ਹੁਣੇ ਹੀ ਮੈਂ ਇਲਾਕੇ ਦੇ ਵਿੱਚ ਸੀਗਾ, ਰਮਦਾਸ ਸੀਗਾ, ਜਦੋਂ ਕੈਂਡੀਡੇਟਾਂ ਦੀ ਸਾਡੀ ਪਾਰਟੀ ਨੇ
ਹੋਰ ਪਿੱਛੇ ਥੋੜਾ
ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਆਲ India ਦੇ ਜਨਰਲ ਸਕੱਤਰ ਰਾਜ ਸਭਾ ਮੈਂਬਰ ਡਾਕਟਰ ਸੰਦੀਪ ਪਾਠਕ ਜੀ ਤੇ ਪੂਰੀ ਹਾਈ ਕਮਾਂਡ ਨੇ ਅੱਜ 8 ਕੈਂਡੀਡੇਟਾਂ ਦੀ ਜਿਹੜੀ ਲੋਕ ਸਭਾ ਵਾਸਤੇ ਪਹਿਲੀ ਲਿਸਟ ਜਿਹੜੀ ਜਾਰੀ ਕੀਤੀ ਹੈ ਔਰ ਮੈਨੂੰ ਗੁਰੂ ਰਾਮਦਾਸ ਜੀ ਦੀ ਨਗਰੀ ਤੋਂ, ਅੰਮ੍ਰਿਤਸਰ ਤੋਂ ਪਾਰਟੀ ਨੇ ਉਮੀਦਵਾਰ ਜਿਹੜਾ ਉਹ ਘੋਸ਼ਿਤ ਕੀਤਾ। ਪਾਰਟੀ ਨੇ ਮੇਰੀ ਵਫਾਦਾਰੀ ਨੂੰ ਦੇਖ ਕੇ, ਮੇਰੀ ਮਿਹਨਤ ਨੂੰ ਦੇਖ ਕੇ ਫੈਸਲਾ ਕੀਤਾ। ਇੱਕ ਸਧਾਰਨ ਪਰਿਵਾਰ ਵਿੱਚ ਉੱਠ ਕੇ, ਆਮ ਕਿਸਾਨ ਦੇ ਪੁੱਤ ਵੱਲੋਂ ਉੱਠ ਕੇ ਜੇ ਕਿਸੇ ਨੂੰ ਲੋਕ ਸਭਾ ਦੀ ਟਿਕਟ ਮਿਲ ਸਕਦੀ ਹੈ ਮਿਹਨਤ ਕਰਕੇ, ਵਫਾਦਾਰੀ ਕਰਕੇ, ਉਹ ਸਿਰਫ ਆਮ ਆਦਮੀ ਪਾਰਟੀ ਹੈ। ਔਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਉਹਨਾਂ ਦਾ ਸਲੋਗਨ ਹੈ ਕਿ ਅਸੀਂ ਹਿੰਦੁਸਤਾਨ ਦੀ ਸਿਆਸਤ ਕਰਨ ਨਹੀਂ ਆਏ, ਹਿੰਦੁਸਤਾਨ ਦੀ ਸਿਆਸਤ ਵਿੱਚ ਬਦਲਾਅ ਕਰਨ ਆਏ ਹਾਂ। ਇਹ ਬਦਲਾਅ ਦਾ ਇੱਕ ਪ੍ਰਤੀਕ ਹੈ ਕਿ ਤੁਹਾਡੇ ਸਾਹਮਣੇ ਇੱਕ ਆਮ ਗਰੀਬ ਘਰ ਦਾ ਬੱਚਾ ਜਿਹੜਾ, ਇੱਕ ਆਮ ਕਿਸਾਨ ਦਾ ਪੁੱਤ ਜਿਹੜਾ ਬੈਠਾ, ਜਿਹਨੂੰ ਅੱਜ ਲੋਕ ਸਭਾ ਲਈ ਪਹਿਲਾਂ, ਇਹ ਤੋਂ ਪਹਿਲਾਂ ਇਸੇ ਹਲਕੇ ਤੋਂ, ਅਜਨਾਲੇ ਤੋਂ ਵਿਧਾਨ ਸਭਾ ਦੀ ਟਿਕਟ ਦਿੱਤੀ। ਅਜਨਾਲਾ ਨਿਵਾਸੀਆਂ ਨੇ MLA ਬਣਾਇਆ ਔਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ। ਪਹਿਲੀ ਜਿਹੜੀ ਲਿਸਟ ਸੀ ਟੌਪ 10, ਮੈਨੂੰ ਇਸ ਗੱਲ ਦਾ ਵੀ ਬਹੁਤ ਪ੍ਰਾਊਡ ਹੈ ਕਿ ਪਹਿਲੀ ਉਦੋਂ ਜਿਹੜੀ ਲਿਸਟ ਆਈ ਸੀਗੀ ਕੈਬਨਿਟ ਦੀ, ਉਦੋਂ ਮੈਂ ਟੌਪ 10 ਦੇ ਵਿੱਚ ਸੀਗਾ। ਅੱਜ ਵੀ ਪਾਰਟੀ ਨੇ ਪਹਿਲੀ ਲਿਸਟ ਤੇ ਪਹਿਲਾ ਨਾਂ ਜਿਹੜਾ ਤੈਅ ਕੀਤਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਮੈਂ ਕਹਿਣਾ ਚਾਹੁੰਦਾ ਕਿ 2 ਸਾਲ ਜਿਹੜਾ ਮੈਂ ਵਿਧਾਨ ਸਭਾ ਦੇ ਵਿੱਚ ਕੰਮ ਕੀਤਾ, ਜਿਹੜਾ ਮੈਂ 2 ਸਾਲ ਦੇ ਵਿੱਚ ਰਿਕਾਰਡ ਕਾਇਮ ਕੀਤਾ ਕਿ ਕਰੀਬ 11,000 ਏਕੜ ਜ਼ਮੀਨ Punjab ਦੇ ਵਿੱਚੋਂ ਨਜਾਇਜ਼ ਕਬਜ਼ਿਆਂ ਦੀ ਜਿਹੜੀ ਛਡਾਈ ਸੀਗੀ, ਕਰੀਬ 3000 ਕਰੋੜ ਦੀ ਉਹ ਬਣਦੀ ਹੈ। ਔਰ ਮੇਰੇ ਕੋਲ NRI ਮਹਿਕਮਾ ਸੀਗਾ ਤੇ ਮੈਂ ਕੋਈ ਕਰੀਬ 1500 NRI ਦੇ ਕੇਸਾਂ ਦਾ 2 ਸਾਲਾਂ ਦੇ ਵਿੱਚ ਨਿਪਟਾਰਾ ਕੀਤਾ। ਇੱਕ ਰਿਕਾਰਡ ਹੈ। ਕਿਸੇ ਨੇ ਅੱਜ ਤੱਕ ਕੋਈ Punjab ਦਾ ਸਿਆਸਤਦਾਨ ਹੱਥ ਖੜਾ ਕਰਕੇ ਦੱਸ ਦੇ ਕਿਸੇ ਨੇ 5 ਮਰਲੇ ਵੀ ਜਗ੍ਹਾ ਛਡਾਈ ਹੋਵੇ।
ਕੀ ਹਾਲ ਚਾਲ ਹੈ?
ਔਰ ਮੈਨੂੰ ਮਤਲਬ ਪਰਮਾਤਮਾ ਦੇ ਉੱਤੇ ਵਿਸ਼ਵਾਸ ਹੈ, ਗੁਰੂ ਰਾਮਦਾਸ ਕੱਲ੍ਹ ਮੱਥਾ ਟੇਕਣ ਜਾਵਾਂਗੇ,
ਠੀਕ ਹੈ ਜੀ। ਓਕੇ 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 ਓਕੇ, ਗੁਰਪ੍ਰੀਤ ਬੋਲ ਰਿਹਾ।
ਬਾਬਾ ਬੁੱਢਾ ਸਾਹਿਬ ਜੀ ਦੇ ਮੱਥਾ ਟੇਕ ਕੇ ਆਏ ਹਾਂ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇੰਨੀ ਸ਼ਕਤੀ ਬਖਸ਼ਣਗੇ ਕਿ ਅੰਮ੍ਰਿਤਸਰ ਨਗਰ ਜਿਹੜਾ ਸ਼ਹਿਰ ਹੈ, ਜਿਹੜਾ ਗੁਰੂ ਰਾਮਦਾਸ ਦੀ ਨਗਰੀ ਹੈ, ਜਿਹੜੇ ਬਹੁਤ ਪੁਰਾਣੇ ਮੁੱਦੇ ਸ਼ਹਿਰ ਦੇ ਰਹਿੰਦੇ ਆ, ਸ਼ਹਿਰ ਜਿਹੜਾ ਇਹਨੂੰ ਵਰਲਡ ਦੇ ਨਕਸ਼ੇ ਤੇ ਖੜਨਾ, ਇਹ ਇੱਕ ਜ਼ਿੰਮੇਵਾਰੀ ਪਈ ਆ। ਲੋਕ ਸਭਾ ਦੇ ਵਿੱਚ ਜਾ ਕੇ ਆਪਣੇ ਅੰਮ੍ਰਿਤਸਰ ਨੂੰ, ਬਾਰਡਰ ਦੇ ਕਿਸਾਨਾਂ ਨੂੰ, ਅਜਨਾਲਾ ਨਿਵਾਸੀਆਂ ਨੂੰ ਔਰ Punjab ਦੀ ਇੱਕ ਵੱਡੀ ਲੜਾਈ ਲੜਾਂਗੇ। ਉੱਥੇ ਬਹੁਤ ਵੱਡੀ ਲੜਾਈ ਲੜਨ ਦੀ ਲੋੜ ਹੈ, ਉਹ ਲੜਾਈ ਦਿੱਲੀ ਲੋਕ ਸਭਾ ਦੇ ਵਿੱਚ ਲੜਾਂਗੇ। ਔਰ ਮੇਰਾ ਖਿਆਲ ਹੈ ਕਿ ਜਿੱਦਾਂ ਅਜਨਾਲਾ ਨਿਵਾਸੀਆਂ ਨੂੰ ਇਸ ਗੱਲ ਦਾ ਫਖਰ ਹੁੰਦਾ ਕਿ ਤੁਹਾਡਾ ਚੁਣਿਆ ਉਮੀਦਵਾਰ ਜਿਹੜਾ ਲੋਕ ਵਿਧਾਨ ਸਭਾ ਦੇ ਵਿੱਚ ਕਿੰਨਾ ਕੰਮ ਕੀਤਾ, ਇੱਦਾਂ ਹੀ ਅੰਮ੍ਰਿਤਸਰ ਨਿਵਾਸੀ ਵੀ ਬਾਅਦ ਦੇ ਵਿੱਚ ਫਖਰ ਕਰਿਆ ਕਰਨਗੇ ਕਿ ਇੱਕ ਆਮ ਬੰਦੇ ਨੂੰ ਵੋਟ ਪਾਈ ਸੀ ਤੇ ਵੋਟ ਦੀ ਕੀ ਕੀਮਤ ਹੈ। ਤੇ ਲੋਕ ਸਭਾ ਦੇ ਅੰਦਰ ਜਾ ਕੇ ਅੰਮ੍ਰਿਤਸਰ ਦੀ ਇੱਕ ਆਵਾਜ਼ ਬਣਾਂਗੇ ਔਰ ਗੁਰੂ ਰਾਮਦਾਸ ਜੀ ਦੇ ਸ਼ਹਿਰ ਦੀਆਂ ਜਿੰਨੀਆਂ ਜਿੰਨੀਆਂ ਵੀ ਸਮੱਸਿਆਵਾਂ, ਇਹਨਾਂ ਨੂੰ ਹੱਲ ਕਰਨ ਵਿੱਚ ਪਹਿਲ ਜਿਹੜੀ ਹੈ ਉਹ ਕਰਾਂਗੇ।